ਮੁਰਦਾਬਾਦ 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 ਅਟਕਣਗਾ ਇਹ ਸੁਪਰਟਾਈਰੋਂ ਨਾ ਥੜੀਆਂ ਇਹ ਦਿੱਤੀਰੋਂ ਨਾ ਘੜੀਆਂ ਦਾ ਤੂਫਾਨ ਹੋ ਜਾਣਾ ਉਹਦਾ ਦੁਨੀਆ ਦਾ ਕੁਝ ਖੱਟਣਾ ਨਹੀਂ ਜੇ ਤੁਂ ਕਿਨਾਂ ਰੌੜ ਦਾ ਬੱਚਾ ਕੋਲੋਂ ਪਹੁੰਚਾਇਆ ਮਾਰ ਮਾਰਦਾ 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 ਮੈਂ ਤੇਰੇ ਵਾਸਤੇ ਆਇਆ ਤੁਹਾਡਾ ਚਲਾਉਣੇ ਕਿ ਐਂਬਲੈਂਸ તો કાલ એટલે મારી મામા ઘરે મે જાતો સામે દેખાય છે કે મામાના પટ જાને મામા રંદના ਹੋ ਲੋ ਕੀ ਗੱਲ ਹੋ ਗਈ ਹੁਣ ਸੁਮਨ ਆ ਮੇਰਾ ਨਾਮ ਮੇਰਾ ਬੇਟਾ ਰਾਹੁਲ ਜੇਲ੍ਹ ਦੇ ਅੰਦਰ ਸੀ ਪਤਾ ਪੋਰੈ ਤੇ ਬੇਟੇ ਦਾ ਕੱਲ ਦੁਪਹਿਰੇ ਵੀ ਫੋਨ ਆਇਆ ਦੋ ਦਿਨ ਪਹਿਲੇ ਵੀ ਫੋਨ ਆਇਆ ਤੇ ਮੇਰੇ ਬੇਟੇ ਕੋ ਫੋਨ ਕੋਈ ਖੋਂਦਾ ਪਿਆ ਸੀਗਾ ਔਰ ਉਹਨੇ ਕਹਿੰਦਾ ਮੰਮੀ ਨਾਲ ਗੱਲ ਕਰਨ ਦੇ ਮੰਮੀ ਨਾਲ ਗੱਲ ਕਰਨ ਦੇ ਇੰਨੇ ਮਿੰਟ ਹੀ ਗੱਲ ਕਰਕੇ ਫੋਨ ਕੋ ਲਿਆ ਵਾ ਬੰਦ ਹੋ ਗਿਆ ਫੋਨ ਮੁੜ ਕੇ ਕੱਲ ਫੋਨ ਆਇਆ 2:30 ਵਜੇ ਮੇਰੇ ਨੇ ਥੋੜੀ ਗੱਲ ਕੀਤੀ ਬਸ ਪੈਸਾ ਦੇ ਕਿ ਮਕੀਤੀ ਫਿਰ ਕਹਿੰਨੇ ਫੋਨ ਖੋ ਲਿਆ ਵਾ ਮਗਰੋਂ ਜਿਹੜਾ ਸੁਪਰਡੈਂਟ ਬਾ ਦੇ ਨਾਲ ਝਗੜਾ ਆਇਆ ਸੀ ਕਪੂਰਥਲੇ ਵੀ ਹੋਇਆ ਸੀ ਇਹਦੇ ਨਾਲ ਹੀ ਝਗੜਾ ਜਿਹੜਾ ਇੱਥੇ ਹੋਣਾ ਹਿਮੰਤਾ ਹਿਮਾ ਤੇ ਸ਼ਰਮੇ ਦੇ ਨਾਲ ਉੱਥੇ ਵੀ ਮੈਂ ਤਿੰਨ ਹੀ ਮੇਲਾ ਪਾਈਆਂ 13 11 12 ਦੇ 13 ਜਨਵਰੀ ਨੂੰ ਤਿੰਨ ਹੀ ਮੇਲਾ ਕੀਤੀਆਂ ਉਦੋਂ ਮੇਰੇ ਬੇਟੇ ਦੀ ਹੱਤਰੀ ਕੀਤੀ ਨਹੀਂ ਹੱਡੀ ਤੋੜ ਕੇ ਦੇ ਨੂੰ ਬੰਦ ਕੀਤਾ ਆ ਸੀ ਇਹ ਉਹਨਾਂ ਜਿਹਨਾਂ ਨੇ ਪਿਸਤਲ ਪਾ ਕੇ ਅੰਦਰ ਛੁੱਟਿਆ ਜ਼ਮਾਨਤ ਤੇ ਬਾਹਰ ਆ ਗਿਆ ਸੀ ਕੇ 15 15 ਤਰੀਕ ਦੀ ਪਿਛਲੇ ਡੇਢ ਮਹੀਨਾ ਹੋ ਗਿਆ ਵਾ ਤੁਸੀਂ ਪੈਰਵਾਹੀ ਕਰਨ ਜਾਂਦੇ ਸੀ ਮੁਲਾਕਾਤ ਮੈਂ ਮੁਲਾਕਾਤ ਪਾਉਣ ਨਹੀਂ ਦਿੱਤੀ ਇਹਨਾਂ ਨੇ ਗਈ ਸੀ ਮੈਂ ਨਾ ਫਿਰੋਜ਼ਪੁਰ ਪਾਉਂਦੀ ਨਾ ਇੱਥੇ ਪਾਉਂਦੀ ਮੈਂ ਮੁੜ ਕੇ ਆਈ ਮੁਲਾਕਾਤ ਨਹੀਂ ਪਾਉਂਦੀ ਹਾਂ ਮੈਂ ਕੋਈ ਨਹੀਂ ਕਹਿੰਦੀ ਸੀ ਕਿੰਨੇ ਉਹ ਬੰਦੇ ਹੈਗਾ ਡਿਪਟੀ ਨੂੰ ਮਿਲ ਲੋ ਡਿਪਟੀ ਨੂੰ ਮਿਲ ਕੇ ਵੀ ਮੈਂ ਨਹੀਂ ਭੋਲ ਮੁਲਾਕਾਤ ਨਹੀਂ ਹੋਣੀ ਕਈ ਮੇਰੇ ਨਾਲ ਦੀਆਂ ਹੋਰ ਵੀ ਪਣਾ ਦੀ ਮੁਲਾਕਾਤ ਨਹੀਂ ਪਾਉਣ ਦਿੱਤੀ ਸੀਗੀ ਪਰ ਮੈਂ ਸਾਹਮਣੇ ਡਰਦੀ ਨਹੀਂ ਹੁੰਦੀ ਸੀ ਕਿ ਕੋਈ ਮੇਰੇ ਤੇ ਪਰਚਾ ਪਾ ਕੇ ਅੰਦਰ ਹੀ ਨਾ ਕਿਉਂਕਿ ਮੇਰੇ ਬੱਚਿਆਂ ਨਾ 16 ਸਾਲ ਦੇ ਵੀ ਨਹੀਂ ਜਦੋਂ ਦੀਆਂ ਵਧਿਕੀਆਂ ਆਈਆਂ ਨੇ ਪੁਲਿਸ ਸਾਡੀ ਸਾਰੀ ਫੈਮਲੀ ਪੁਲਿਸ ਮੁਲਾਜ਼ਮ ਸੀ ਅਫਸਰ ਲਟਾਇਰ ਹੋਏ ਨੇਗੇ ਇਹਨਾਂ ਦੇ ਪਾਪਾ ਵੀ ਪੁਲਿਸ ਮੁਲਾਜ਼ਮ ਸੀਗੇ ਔਰ ਮੇਰੇ ਛੋਟੇ ਛੋਟੇ ਬੱਚਿਆਂ ਨੇ ਢਾਬਿਆਂ ਦੇ ਕੰਮ ਕੀਤਾ ਮਿਹਨਤ ਕੀਤੀ ਆ ਕੋਈ ਇਹੋ ਜੀ ਕੋਈ ਮੱਲਾ ਸਾਰਾ ਮੱਲਾ ਗਵਾਇ ਇਸ ਗੱਲ ਦਾ ਕਿ ਕਦੀ ਵੀ ਮਾੜਾ ਕਰਮ ਕੋਈ ਵੀ ਨਹੀਂ ਕਦੀ ਕੀਤਾ ਕੋਈ ਇਹੋ ਜੀ ਕੋਈ ਗੱਲ ਨਹੀਂ ਕੋਈ ਬਚਾ ਦੀ ਕਿ ਉਹ ਡਾਕੇ ਮਾਰੇ ਹੋਣ ਕੋਈ ਗੋਲੀ ਚਲਾਈ ਹੋਵੇ ਕਿਤੇ ਕੋਈ ਗੱਲ ਨਹੀਂ ਆਹੋ ਜੀ ਆ ਕਿ ਜੇਲਾਂ ਦੇ ਅੰਦਰੋਂ ਗਾਲ ਤੋਂ ਬਿਨਾ ਡਿਪਟੀ ਬੋਲਦੇ ਹੀ ਨਹੀਂ ਆਗੇ ਅਸੀਂ ਤਾਂ ਜਦੋਂ ਜੇਲ੍ਹ ਦੇ ਅੰਦਰ ਗਿਆ ਤਾਂ 3000 ਦਿਨ ਬਾਅਦ ਹੀ ਇਹਨੂੰ ਮਾਰਕਟਾਈ ਕੀਤੀ ਗਈ ਡਿਪਟੀ ਵੱਲੋਂ ਕੱਪੜੇ ਲਵਾ ਕੇ ਇਹ ਮਾਰਕਟ ਆਈ ਤੋਂ ਬਾਅਦ ਮੇਰੇ ਬੇਟੇ ਦਾ ਫੋਨ ਮੈਨੂੰ ਬਹੁਤ ਘੱਟ ਆਉਂਦਾ ਰਿਹਾ ਨਾ ਆਇਆ ਹੀ ਨਹੀਂ ਫੋਨ ਬਿਲਕੁਲ ਨਹੀਂ ਆਇਆ ਮੈਨੂੰ ਲੱਗਾ ਡਿੱਪੀ ਨੇ ਮਾਰਤਾ ਹੀ ਕੀਤੀ ਆ ਮੇਰੇ ਬੇਟੇ ਨੇ ਕਿਸੇ ਨੇ ਮੈਨੂੰ ਦੱਸਿਆ ਵਾ ਭਾਜੀ ਕਿਸੇ ਨੇ ਦੱਸਿਆ ਔਰ ਮੈਂ ਵੀ ਮੇਰੇ ਬੇਟੇ ਨੇ ਵੀ ਮੈਨੂੰ ਬਾਅਦ ਚ ਫੋਨ ਕਰਕੇ ਦੱਸਿਆ ਵਾ ਕਿ ਮੰਮੀ ਬੂਟ ਵੀ ਲਵਾ ਕੇ ਪੈਰਾਂ ਦੇ ਡੰਗਾ ਮਾਰਦੇ ਸੀਗੇ ਇਹ ਕਿਸੇ ਨੂੰ ਮੈਮ ਉਹ ਤੋਂ ਪਹਿਲੇ ਦਿੰਦੀ ਕਿਦੋਂ ਦੱਸਿਆ ਲੰਬਾ ਇਹ ਜਦੋਂ ਜੇਲ੍ਹ ਦੇ ਅੰਦਰ ਗਿਆ 4 ਦਿਨ ਬਾਅਦ ਦੀ ਗੱਲ ਆ ਉਸ ਤੋਂ ਬਾਅਦ ਹਿੰਮਤ ਸ਼ਰਮਾ ਜਦੋਂ ਆ ਗਿਆ ਕਹਿੰਦਾ ਮੰਮੀ ਹੁਣ ਮੇਰਾ ਬਚਾ ਨਹੀਂ ਹੈਗਾ ਹਿੰਮਤ ਸ਼ਰਮਾ ਇੱਥੇ ਆ ਗਿਆ ਵਾ ਮੇਰਾ ਬਚਾ ਨਹੀਂ ਹੈਗਾ ਮੇਰੇ ਬੇਟੇ ਨੇ ਖੁਦ ਇੰਨੀ ਗੱਲ ਨੂੰ ਕਿਹਾ ਵਾਂਗਾ ਇਹਦਾ ਤੁੱਜਾ ਤਾ ਨਹੀਂ ਆਉਂਦਾ ਮੈਂ ਬੇਟਾ ਨੀਲਾ ਹੋਇਆ ਪਿਆ ਵਾ ਮੈਂ ਖੁਦ ਵੇਖ ਕੇ ਆਈ ਮੂੰਹ ਦੇ ਅੰਦਰ ਕੀ ਆ ਰਾਤ ਚੱਕੀ ਚੋਂ ਇਹਨਾਂ ਨੇ ਦੂਸਰੀ ਚੱਕੀ ਦੇ ਵਿੱਚ ਸਿਫਟ ਕੀਤਾ ਵਾ ਉਹਨੂੰ ਤੇ ਹੁਣ ਜੇਲ੍ਹ ਦੇ ਅੰਦਰ ਡਾਈਕੋ ਬੱਚਾ ਜੇ ਕੋਈ ਹੋਰ ਫਰਾਰ ਦੋ ਦੋ ਬੱਚੇ ਮੇਰੇ ਇੱਕ ਸਾਜਨ ਮੇਰਾ ਬੇਟਾ ਵਾ ਉਹ 16 ਸਾਲ ਦਾ ਵੀ ਨਹੀਂ ਜਦੋਂ ਦੇ ਨਜਾਇਜ਼ ਪਰਚੇ ਪਾ ਪਾ ਕੇ ਅੰਦਰ ਉਹ ਫਰੋਜਪੁਰ ਜ਼ਿਲ੍ਹੇ ਦੇ ਵਿੱਚ ਆ ਫਰੋਜਪੁਰ ਤੋਂ ਮੇਰਾ ਬੇਟਾ ਜੱਜ ਅੱਗੇ ਵੀ ਦੁਹਾਈ ਦੇ ਉਹਨੇ 2-3 ਵਾਰੀ ਦਿੱਤੀ ਕਿ ਜੱਜ ਸਾਹਿਬ ਸਾਡੇ ਇੱਕ-ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰੋ ਪਰਚੇ ਨਜਾਇਜ਼ ਪਾਏ ਗਏ 16 ਸਾਲ ਦੇ ਨਜਾਇਜ਼ ਜੇਲ੍ਹ ਘੱਟ ਰਹੇ ਆ ਅੰਦਰ ਪ੍ਰਸ਼ਾਸਨ ਸਾਡੀ ਕੁੱਟਮਾਰ ਕਰਦਾ ਗਾਲ ਤੋਂ ਬਿਨਾ ਬੋਲਦੇ ਨਹੀਂ ਆ ਉਹ ਵੀ ਮੇਰੇ ਬੇਟੇ ਨੂੰ ਸੇਫ ਕੀਤਾ ਜਾਵੇ ਮੈਂ ਉਹੀ ਮੰਗ ਕਰਦੀ ਆ ਕਿ ਉਹ ਵੀ ਮੇਰਾ ਬੇਟਾ 2 ਮਹੀਨੇ ਹੋ ਗਏ ਚੱਕੀ ਦੇ ਅੰਦਰ ਦੋ ਤਾਲੇ ਮਾਰ ਕੇ ਬੰਦ ਕੀਤਾ ਆ ਇਹਨਾਂ ਨੇ ਬੰਦੇ ਭਗਵਾਨ ਜੀ ਮਾਨ ਸਰਕਾਰ ਕੀ ਕਰ ਸਕਦੀ ਅੱਜ ਤੱਕ ਮੈਂ ਦੇਖੋ ਜੋ ਹੋਇਆ ਵੇਖਿਆ ਹੀ ਨਹੀਂ ਬੱਲ ਇਹ ਵੀ ਲਾਲਾ ਲਾਲਾ ਹੁੰਦੀਆਂ ਨੇ ਮੇਰੇ ਬੱਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਮੇਰਾ ਹਸਬੰਦ ਖੁਦ ਪੁਲਿਸ ਮਲਾਜਮ ਆ ਮੇਰੇ ਬੱਚੇ ਉਹਦੇ ਛੋਟੇ ਸੀਗੇ ਸਾਨੂੰ ਕੁਝ ਵੀ ਨਾ ਪੈਨਸ਼ਨ ਨਾ ਮੇਰੇ ਬੱਚਿਆਂ ਨੂੰ ਕੋਈ ਨੌਕਰੀ ਕੋਈ ਨਸ਼ਾ ਵਹਿਲ ਨਹੀਂ ਮੇਰੇ ਬੱਚੇ ਹੈਲਥੀ ਸਾਈਜ਼ 5 5 6 6 ਫੁੱਟ ਦੇ ਮੇਰੇ ਬੱਚੇ ਨੇਗੇ ਜਿੱਦਕ ਬੱਚੀ ਦੀ ਲਾਸ਼ ਪਰ੍ਹਾਂਦ ਹੋਈ ਤੁਹਾਨੂੰ ਨਾ ਨੂੰ ਕੁਝ ਦੱਸਦੇ ਹੀ ਨਹੀਂ ਪਏ ਇੱਕ ਮਲਾਜਮ ਘਰ ਗਿਆ ਉਹ ਖੁਦ ਕਹਿੰਦਾ ਮੈਨੂੰ ਪਤਾ ਨੀ ਮੈਨੂੰ ਠਾਣੇੋਂ ਫੋਨ ਆਇਆ ਵਾ ਜੇ ਹੈ ਕਿੱਥੇ ਆ ਪਤਾ ਕੁਛ ਨਹੀਂ ਦੱਸਦੇ ਪਤਾ ਨਹੀਂ ਸਾਨੂੰ ਇਹਨਾਂ ਕਿੱਥੇ ਰੱਖੀ ਆ ਮੈਂ ਸਾਨੂੰ ਨਹੀਂ ਦੱਸ ਹਾਂ ਮੈ ਮੈਂ ਆਪਣੇ ਦੂਜੇ ਬੇਟੇ ਦੀ ਮੰਗ ਕਰਨੀ ਮੇਰੇ ਬੱਚੇ ਦੇ ਆਰਡਰ ਵੀ ਹੋ ਚੁੱਕੇ ਨੇ ਇਹੋ ਪਰਚੇ ਦੇ ਪਰਚੇ ਪਾਈ ਜਾਂਦੇ ਜਲਦੋਂ ਜਲਦ ਮੇਰੇ ਬੱਚੇ ਨੂੰ ਉਹਨੂੰ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰਕੇ ਰਹਾ ਕੀਤਾ ਜਾਵੇ ਇਨਵੈਸਟੀਗੇਸ਼ਨ ਬਾਹਰ ਕੱਢੋ ਮੈਂ ਨਹੀਂ ਬੱਚਾ ਆਪਣਾ ਚੁੱਕਾਂਗੀ ਭਾਵੇਂ ਮਿੰਨਾ ਪਿਆਰ ਵੇ ਕਿਉਂਕਿ ਜੇਲ੍ਹ ਸੁਪਰਡੈਂਟ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਵੇ ਜੇ ਭਗਵੰਤ ਮਾਨ ਸਰਕਾਰ ਗੈਂਗਸਟਰਾਂ ਦੀ ਜਿਹੜੀ ਹੈ ਉਹ ਪ੍ਰਾਪਰਟੀ ਉਹਨੂੰ ਸੀਲ ਕਰਨ ਤੇ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾਣ ਨਾ ਇਹ ਵੀ ਸੀਲ ਕੀਤੇ ਜਾਣ ਇਹਨਾਂ ਦੀਆਂ ਪ੍ਰਾਪਰਟੀਆਂ ਕਿੱਦਾਂ ਬਣੀਆਂ ਵਾ ਇਹਨਾਂ ਦੀ ਤਨਖਾਹ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿੱਥੋਂ ਪੈਸਾ ਆਉਣ ਡਿਆ ਚੱਕੀਆਂ ਦੇ ਅੰਦਰ ਅੱਜ ਭਗਵੰਤ ਮਾਨ ਨੂੰ ਬੇਇੱਜ਼ਤੀ ਕਰਨੀ ਹੁਣ ਜੇ ਹੁਣ ਬੰਦਾ ਗੱਲ ਕੇ ਜੇਲ੍ਹ ਦੇ ਅੰਦਰ ਜਾ ਕੇ ਜੇਲ੍ਹ ਦੀ ਤਲਾਸ਼ੀ ਕੀਤੀ ਜਾਵੇ ਮੈਨੂੰ ਨਾਲ ਲੈ ਕੇ ਕੀਤੀ ਜਾਵੇ ਸਭ ਤੋਂ ਵੱਧ ਨਸ਼ਾ ਜੇਲ੍ਹ ਦੇ ਅੰਦਰੋਂ ਨਹੀਂ ਨਿਕਲਦਾ ਤੇ ਜੇ ਮੇਰੇ ਬੱਚਿਆਂ ਨੂੰ ਦੂਜਿਆਂ ਨੂੰ ਮੈਨੂੰ ਸਮੇਤ ਇੱਥੇ ਮਾਰ ਦਿੱਤਾ ਜਾਵੇ ਤੇ ਇਹੋ ਹੀ ਮੰਗ ਭਗਵੰਤ ਮਾਨਗੋ ਕਰਦੀ ਬਾਕੀ ਇਨਸਾਫ ਦੀ ਤਾਂ ਮੈਨੂੰ ਪਤਾ ਵਾ ਬੜੀਆਂ ਮਾਵਾਂ ਦੇ ਪੁੱਤ ਮਰ ਗਏ ਸਿੱਧੂ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲਿਆ ਸਾਬ ਨਿਕਲ ਗਏ ਕੋਈ ਗੱਲ ਹੀ ਨਹੀਂ ਪਹਿਲੇ ਆਂਦੇ ਆ ਮਾਰਦਾ ਆ ਉਹ ਕਰਦਾ ਆ ਉਹ ਕਰ ਦਿੱਤਾ ਉਹ ਵੀ ਬੈਠ ਗਏ ਨੇ ਮੰਮੀ ਬੈਠ ਜਾਣਾ ਕਿਉਂਕਿ ਇਹ ਮੇਰੇ ਬੱਚਾ 7 ਸਾਲ ਦਾ ਮੇਰਾ ਬੱਚਾ ਜਿਹੜਾ ਟਾਬਿਆਂ ਦੇ ਕੰਮ ਇੰਨਾ ਵੀ ਕੀਤਾ ਮੰਮੀ ਘਰਾਂ ਚ ਕੰਮ ਕੀਤਾ ਮੇਰੇ ਜਿਹੜੇ ਜੇ 8 ਸੀ ਅਫਸਰ ਸੀ ਉਹਨਾਂ ਦੇ ਘਰਾਂ ਚ ਖੁਦ ਕੰਮ ਵਾਲੀਆਂ ਲੱਗੀਆਂ ਸੀ ਮੇਰੇ ਬਹੁਤ ਹੀ ਕਾਫੀ ਦਿਨ ਦਾ ਲਾਇਆ ਹੈ ਕੋਈ ਉੱਚ ਅਧਿਕਾਰੀ ਇੱਥੇ ਆਇਆ ਤੁਹਾਡੇ ਜਿਹੜੀ ਕੋਈ ਮੰਗ ਕਰ ਰਹੇ ਹੋ ਕੋਈ ਥੋੜੀ ਵੀ ਆਇਆ ਕੋਈ ਨਹੀਂ ਆਇਆ ਕਿਹਨੇ ਤੁਹਾਡੀ ਸਾਰ ਲਈ ਕੋਈ ਆ ਕੋਈ ਨਹੀਂ ਆਇਆ ਸਵੇਰ ਦੇ ਖੱਜਲ ਖਰਾਬ ਕਰਾਈ ਜਾਂਦੇ ਉੱਥੇ ਅੱਜ ਤੇ ਆਈ ਦੌੜੇ ਫਿਰਣੇ ਸਾਨੂੰ ਅੱਜ ਤੱਕ ਵੇਖਿਆ ਹੀ ਨਹੀਂ ਬੱਚਾ ਨਹੀਂ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਬਾ ਇਹਨਾਂ ਦੀਆਂ ਵੀ ਪ੍ਰੋਫਿਟੀਆਂ ਸੀਲ ਕੀਤੀਆਂ ਜਾਣ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਇਹ ਜੇਲ੍ਹ ਦੇ ਅੰਦਰ ਨਸ਼ਾ ਵਕਾਬ ਕਾ ਕੇ ਬਣੇ ਨੇਗੇ ਇਹ ਪੈਸੇ ਵਿਖੇ ਮਦਦ ਕਰਨ ਮੇਰੇ ਭੈਣ ਦਾ ਬੇਟਾ ਜੇਲ੍ਹ ਚ ਮਾਰ ਦਿੱਤਾ ਗਿਆ ਅਸੀਂ ਅੰਮ੍ਰਿਤਸਰ ਰਹਿੰਦੇ ਆ ਹਾਂਜੀ ਛੱਡੀ ਜਗ੍ਹਾ ਤੋਂ ਇਹ ਛੋਟਾ ਹਰੀਪੁਰ ਅਲਾਮਾਬਾਦ ਖਾਨਾ ਗੱਲਬਾਤ ਹੈ ਕਿ ਮੁੰਡਾ 1.5 ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ ਨਗਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲੇ ਸੁਟਿਆ ਵਾ ਜੇਲ੍ਹ ਜਾਣਸਾ ਰਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੂਜੇ ਤੇ ਜਿਹੜੇ ਦਿਨ ਬਾਅਦ ਕਿ ਮੈਨੂੰ ਡਿਪਟੀ ਨੇ ਬਹੁਤ ਸਾਰਾ ਅਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ 'ਚ ਡਿਪਟੀ ਨੇ ਅੰਦਰ ਢਾ ਕੇ ਉਹਨੂੰ ਨੰਗਾ ਕਰਕੇ ਬਹੁਤ ਕੋ ਮਾਰਕੋਟਾਈ ਕੀਤੀ ਆ ਮੁੰਡੇ ਰਖਰ ਤੇ ਜਿਹੜੇ ਚੌਥੇ ਦਿਨ ਫੋਨ ਕਰਕੇ ਕਿਹਾ ਕਿ ਮੈਨੂੰ 7 ਲੱਖ ਜਿੱਥੋਂ ਮਰਜ਼ੀ ਕਰਕੇ ਦਓ ਮੈਨੂੰ ਪੈਸੇ ਚਾਹੀਦੇ ਮੈਨੂੰ ਚੱਕੀਆਂ ਚ ਇਹਨਾਂ ਬੰਦ ਕੀਤਾ ਵਾ ਤੇ ਉਹਨੂੰ ਘਰ ਫੋਨ ਵੀ ਨਹੀਂ ਕਰਨ ਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਤੇ ਕੱਲ ਸ਼ਾਮ ਨੂੰ ਮੁੰਡੇ ਨੂੰ ਉਸ ਖਾਣੇ ਚ ਦੇ ਕੇ ਜਾਂ ਮਾਰ ਪੁੱਟ ਕੇ ਜਾਂ ਤਾਂ ਗळा ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ ਪੁਲਿਸ ਵਾਲੋ ਸਾਨੂੰ ਜੇਲ੍ਹ ਵੱਲੋਂ ਕੋਈ ਕਨ ਪਰਮ ਨਹੀਂ ਕੀਤਾ ਗਿਆ ਕਿ ਤੁਹਾਡੇ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਇਹ ਸੀਰੀਅਸ ਆ ਤੁਸੀਂ ਸਾਡੇ ਨਾਲ ਹਸਪੀਟਲ ਆਓ ਸਾਨੂੰ ਪੁਲਿਸ ਨੇ ਸਾਰਾ ਕੁਝ ਸਪਾ ਕੇ ਰੱਖਿਆ ਪੁਲਿਸ লাশ ਵੀ ਖੁਰਦਗੁਰਦ ਕਰਨ ਨੂੰ ਫਰੰਡੀ ਸੀ ਅਸੀਂ ਸਿਵਲ ਹਸਪੀਟਲੋਂ ਸਵੇਰੇ 1.5 2 ਵਜੇ লাশ ਦਾ ਪਤਾ ਕੀਤਾ ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ ਗਿਆ ਪੁਲਿਸ ਵੱਲੋਂ ਤਾਨੂੰ ਕਿਸੇ ਵਾਲੇ ਕਾਲ ਆਈ ਸੀ ਕੀ ਤੁਹਾਡੇ ਨੂੰ ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ ਸਿਰੇ 10 ਵਜੇ ਇੱਕ ਮੁਲਾਜ਼ਮ ਗਿਆ ਉਹਨੇ ਸਿਰਫ ਇਨਾ ਕਮੈਸਜ ਦਿੱਤਾ ਕਿ ਸਿਵਲਾ ਹਸਪੀਟਲ ਤੁਹਾਡੇ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉੱਥੇ ਪਹੁੰਚ ਜਾਓ ਇਹ ਚਾਰ ਸ਼ਬਦਾਂ ਤੋਂ ਸਵਾ ਪੁਲਿਸ ਵਾਲੇ ਨੇ ਕੁਝ ਨਹੀਂ ਸਾਨੂੰ ਕਿਹਾ ਉਸ ਤੋਂ ਬਾਅਦ ਅਸੀਂ ਉਹਨਾਂ ਪੁੱਛਿਆ ਕਿ ਦੱਸੋ ਕੀ ਗੱਲ ਹੋਈ ਉਹਨੇ ਗਾਲਾਂ ਦਾ ਮੈਨੂੰ ਤਾਂ ਖੁਦ ਨਹੀਂ ਪਤਾ ਮੈਂ ਤੁਹਾਨੂੰ ਕੀ ਦੱਸਾਂ ਫਿਰ ਅਸੀਂ ਹਸਪੀਟਲ ਛਾਂਬੇਂਡ ਕਰਨੀ ਚਾਨੂੰ ਕਰ ਦਿੱਤੀ ਆ ਜਿਵੇਂ ਸਿਵਲ ਹਸਪਤਲ ਪਹੁੰਚਿਆ ਉਹ ਕਹਿੰਦੇ ਗੁਰਨਾਣਕ ਵਾਲਾ ਆਸ ਜੇ ਗੁਰਨਾਣਕ ਪਹੁੰਚੇ ਉਹ ਕਹਿੰਦੇ ਸਿਵਲ ਵਾਲਾ ਆਸ ਸਾਨੂੰ ਕੋਥੇ লাশ ਨਹੀਂ ਦਿੱਤਾ ਪਿਆ ਮੁੰਡੇ ਦੀ 25 26 ਸਾਲ ਹੋਏ ਨਹੀਂ ਨਹੀਂ ਕੁਵਾਰਾ ਸੀ ਤਗੜਾ ਕੋਈ ਨਾ ਸਪਤਾ ਨਹੀਂ ਸੀ ਕਰਦਾ ਮੰਗ ਕਰਦੇ ਆ ਕਿ ਸਾਨੂੰ ਇਨਕੁਆਇਰੀ ਕਰਕੇ ਇਨਸਾਫ ਦਿਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬੰਦਾ ਐਡਾ ਅਮਰਜੈਂਸੀ ਕਿੱਦਾਂ ਮਰ ਸਕਦਾ ਹੈ ਕੋਈ ਸੇਫ ਨਹੀਂ ਹੈ ਅਗਰ ਬਾਅਦ ਉਹ ਐਸਾ ਜੜੇ ਬਹੁਤ ਕੱਝ ਸ਼ਿਫਾਉਂਦੀ ਆ ਜੇਕਰ ਇਮਾਨਦਾਰ ਕੋਈ ਪੁਲਿਸ ਆਫਿਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਹੈ ਨਾ ਜੇਕਰ ਬੰਦਾ ਗੁਨਾਹ ਕਰਦਾ ਤੁਸੀਂ ਉਹਦੇ ਮੌਰੀ ਚੜ ਜਾਂਦੇ ਹੋ ਉਹਨੂੰ ਫਾਹੇ ਲਾਉਣ ਤੱਕ ਜਾਂਦੇ ਹੋ ਇਨਕਾਊਂਟਰ ਚ ਗੋਲੀਆਂ ਮਾਰ ਦਿੰਦੇ ਹੋ ਹੁਣ ਤੁਹਾਡੇ ਮੱਤੇ ਅੰਦਰ ਪੁਲਿਸ ਮੁਲਾਜ਼ਮਾਂ ਦੀਫਟੀ ਕਹਤਲਾ ਉਹ ਇਹਦਾ ਕੀ ਕਰੋਗੇ ਸਾਨੂੰ ਦੱਸੋ ਸਾਨੂੰ ਇਨਸਾਫ ਚਾਹੀਦਾ ਹੈ ਕਦਾ ਚਲੇਗਾ ਇਹ ਧਰਨਾ ਲਗਾਤਾਰ ਚਲੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚਲੇਗਾ ਕੋ ਘੜਤਾ ਹਤੇ ਵੀ ਬੈਠਾਂਗੇ ਹਾਂ ਕੁਮਾਰ ਰੋਲਾ ਨਾਮ ਦਾ ਜਿਹੜਾ ਲੜਕਾ ਸੀਗਾ ਉਹਦੇ ਉਹ ਜੇਲ੍ਹ ਦੇ ਵਿੱਚ ਜੂਡੀਸ਼ਲ ਹਵਾਲੇ ਸੀਗਾ ਤੇ ਰਾਤੀ ਕੁਝ ਕਿਸੇ ਕਾਰਨ ਕਰਕੇ ਉਹਦੀ ਜਿਹੜੀ ਡੈਥ ਹੋ ਗਈ ਹੈ ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਚਵਾਲ ਰੋਡ ਤੇ ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਦੇਖ ਕੇ ਭੇਜਿਆ ਗਿਆ ਸੀਗਾ ਜਿਸ ਤੇ ਜੁਡੀਸ਼ੀਅਲ ਮੈਡਮ ਗਰਮਾ ਗੁਪਤਾ ਜਿਹੜੇ ਜੀਐਮਆਈ ਸੀ ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ ਉਹਨਾਂ ਨੇ ਆਪਣੀ ਨਿਗਰਾਨੀ ਇਹ ਜਿਹੜੀ ਅਗਲੀ ਇਨਕੁਆਇਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਦੇ ਮਤਦੂਗ ਬਣਦੀ ਕਾਨੂੰਨੀ ਕਾਰਵਾਈ ਅਮਦਦ ਜਾਂਦੀ ਹੈ ਪਰਿਵਾਰ ਦਾ ਕਹਿਣਾ ਹੈ ਜੇਲ੍ਹ ਦੇ ਅੰਦਰ ਉਸਦੀ ਦੇਣਦ ਹੋਈ ਆ ਪਰਿਵਾਰ ਦਾ ਕਹਿਣਾ ਹੈ ਦੇਖੋ ਇਹ ਅਲੀਗੇਸ਼ਨ ਜਿਹੜੇ ਹਨ ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਹੈ ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਹੈ ਇਹ ਜਦੋਂ ਪੋਸਟਮਾਰਟਮ ਹੋਏਗਾ ਉਹਦੇ ਅਕੋਰਡਿੰਗ ਅੱਗੇ-ਅੱਗੇ ਜੋ ਵੀ ਤੱਥ ਸਾਹਮਣੇ ਆਈ ਜਾਣਗੇ ਇਨਵੈਸਟੀਗੇਸ਼ਨ ਦਾ 파ਟ ਹੈ ਲੜਕੇ ਦੀ ਮਰਦਾ ਕਹਿਣਾ ਹੈ ਕਿ ਜਿਹੜਾ ਡਿਪਲੀ ਹੋਰਾਂ ਦੀ ਸ਼ਖਤਤ ਨਾਲ ਦੇਖੋ ਇਹ ਇਹ ਚੀਜ਼ਾਂ ਅੰਦਰ ਦੀਆਂ ਨੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਇਸ ਪਹਿਲਾਂ ਇਸ ਮੈਟਰ ਤੇ ਜੇ ਕੋਈ ਮਿਲੂਗੀ ਜੋ ਵੀ ਅੱਗੇ ਧਿਆਨ ਆਪਣੇ ਲਿਖਾਉਣਗੇ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ ਆ ਧਰਨਾ ਚੁਗਾ ਦਿੱਤਾ ਗਿਆ ਇਹਨਾਂ ਨੂੰ ਵਿਸ਼ਵਾਸਨ ਦਵਾਤਾ ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ ਇਨਕੁਆਰੀ ਜਿਹੜੀ ਜੁਡੀਸ਼ੀਅਲ ਹੋਣੀ ਹੈ ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ ਧਰਨਾ ਚੁੱਕ ਦਿੱਤਾ ਹੁਣ ਪੋਸਟਮਾਰਡਮ ਕਰਾ ਕੇ ਅਗਲੀ ਕਾਰਵਾਈ ਇਹਨਾਂ ਨਾਲ ਝਗੜਾ ਹੈ ਮੈਨੂੰ ਇਸ ਬਾਰੇ ਜਿਹੜੇ ਭੰਡਾਲ ਸਾਹਿਬ ਨੇ ਕੋਈ ਠੀਕ ਹੈ ਪੱਠਾ ਸਾਹਿਬ ਨੇ ਸੁਪਰਡੈਂਟ ਸਾਹਿਬ ਡਿਪਟੀ ਸੁਪਰਡੈਂਟ ਸਾਹਿਬ ਆਏ ਸੀਗੇ ਉਹ ਵੀ ਇੱਥੇ ਹੋ ਗਏ ਗਏ ਨੇ ਹਾਂ ਠੀਕ ਹੈ